ਜੀ।
ਫਿਰ ਭਾਜੀ ਡਰ ਨਹੀਂ ਲੱਗਦਾ ਇੱਥੇ?
ਹਾਂਜੀ, ਸਭ ਡਰ ਡੁਰ ਉਹਦਾ ਤਾਂ ਮਾਲਕ ਦਾ ਡਰ ਹੈ, ਹੋਰ ਕਾਹਦਾ ਡਰ ਹੈ?
ਅੱਛਾ ਜੀ।
ਹਾਂਜੀ।
ਭਾਜੀ, ਤਜੋਰੀਆਂ ਵੀ ਇੱਦਾਂ ਪਈਆਂ ਯਾਰ ਇੱਥੇ।
ਹਾਂਜੀ।
ਹੈਂ?
ਇਹ ਸਭ ਉਸ
ਇੱਕ ਤਾਂ ਦੋ ਤਿੰਨ ਘਰ ਖਰਾਬ ਹੋ ਗਏ ਆ।
ਹਾਂਜੀ।
ਇੱਕ ਘਰ ਸੋਹਣੇ ਬਣੇ ਹੋ ਡਬਲ ਸਟੋਰੀ। ਇਹ ਭਾਜੀ 47 ਤੋਂ ਪਹਿਲਾਂ ਦੇ ਘਰ ਵਾ? ਤੇ ਫੇਰ ਭਾਜੀ ਜਦੋਂ 47 ਦੀ ਵੰਡ ਹੋਈ ਆ, ਫਿਰ ਤੁਹਾਡੇ ਬਜ਼ੁਰਗ ਚਲ ਗਏ ਸੀਗੇ ਇੱਥੋਂ?
ਹਾਂਜੀ। ਹਾਂਜੀ।
ਅੱਛਾ।
ਨਹੀਂ ਸੀਗਾ।
ਹਾਂਜੀ।
ਸਾਡੇ ਪੜਬਾਬਾ ਜੀ।
ਜੀ।
ਉਹ ਸਭ ਚਲੇ ਗਏ ਸੀ ਤੇ ਪਾਕਿਸਤਾਨ ਨੂੰ।
ਅੱਛਾ ਜੀ।
ਇਹ ਸੱਤਵੀਂ ਪੀੜ੍ਹੀ ਹੈ ਸਾਹਿਬ ਜੀ, ਕੋਈ ਸੱਤਵੀਂ ਅੱਠਵੀਂ ਆ ਇਹ।
ਸੱਤਵੀਂ ਅੱਠਵੀਂ ਪੀੜ੍ਹੀ ਆ।
ਹਾਂਜੀ।
ਆ ਵੀ ਘਰ ਵਾ, ਇਹ ਵੀ ਘਰ ਦੇਖ ਲਓ, ਖਰਾਬ ਹੀ ਹੋ ਗਿਆ। ਰੱਬ ਜਾਣੇ ਕੌਣ ਵਾ ਇੱਥੇ ਰਹਿੰਦਾ। ਬਾਕੀ ਚੱਲਦੇ ਆ ਅੱਗੇ। ਸੀਗਾ ਜੀ ਇੱਥੇ?
ਇਹ ਸਭ ਸਾਡੇ ਤੇ ਚਾਚੇ ਦੀ ਤੇ ਕੁੜ ਸੀਗੀ।
ਇੱਕ ਵਾਰੀ ਕਿਆ ਲੋਕੇਸ਼ਨ ਵਾ, ਕਿੱਦਾਂ ਘਰ ਇਹ ਲੋਕੀ ਛੱਡ ਗਏ ਆਪਣਾ, ਕਿਆ।
ਚਾਚਾ ਜੀ ਛੋਟੇ ਦਾ ਮਕਾਨ ਤੇ ਫਿਰ ਦਵਾਤੀ।
ਇਹ ਭਾਜੀ ਕੀ ਲਿਖਿਆ ਹੈ? ਨਵਾਸਰਦੀਨ?
ਹਾਂਜੀ।
ਇਹ ਕੌਣ ਸੀ ਭਾਜੀ?
ਸਭ ਜੀ ਇਹ ਸਾਡੇ ਇਹ ਚਾਚਾ ਜੀ। ਬਜ਼ੁਰਗਾਂ ਨੇ ਚੋਆਂ ਤੋਂ ਪੱਥਰ ਲਿਆ ਕੇ ਤੇ ਕਿੰਨੀ ਹਾਈਟ ਆ ਮਕਾਨ ਦੀ।
ਭਾਜੀ ਉਦਾਂ ਹੀ ਆਹ ਪਏ ਆ।
ਹਾਂਜੀ, ਇਹ ਤੇ ਘੜੇ ਵੀ।
ਘੜੇ ਪਏ ਆ, ਦੇਖੋ ਉਦਾਂ ਸਮਾਨ ਆ, ਇਹਨਾਂ ਦੀ ਚਟਨੀ ਕੁੱਟਦੇ ਹੁੰਦੇ ਸੀਗੇ।
ਹਾਂਜੀ, ਇਦਾਂ ਹੀ ਸਭ ਇਕੱਠੇ ਹੁੰਦੇ ਸੀ।
ਹੈ ਨਾ? 47 ਦੀ ਵੰਡ ਨੇ ਬਹੁਤ ਕੁਝ ਪਾਤਾ ਹਨਾ ਭਾਜੀ?
ਬਜ਼ੁਰਗ ਦੱਸਦੇ ਸੀ ਵੀ ਜੇ ਉਹ ਨਾ ਕੋਈ ਜਾਂਦੇ ਉੱਧਰ ਤਾਂ ਇੱਥੇ ਉਹ ਕਹਿੰਦਾ ਪਿੰਡ ਹੋਣਾ ਸੀ ਇੱਕ।
ਪਿੰਡ ਹੋਣਾ ਸੀ। ਲੋ ਦੋਸਤੋ, ਬਾਕੀ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਥੋਂ ਦੇਖ ਰਹੇ ਹੋ। ਜਿੱਦਾਂ ਅਸੀਂ ਘਰ ਦਿਖਾਉਂਦੇ ਸੀ, ਇਹ ਬਾਈ ਹੁਣਾਂ ਦਾ ਨਾ ਨਾਲ ਹੀ ਘਰ ਆ ਪਿੱਛੇ। ਸਾਨੂੰ ਇਹਨਾਂ ਨੇ ਪਹਾੜ ਦੇ ਉੱਪਰ ਦੇਖ ਲਿਆ ਤਾਂ ਸਾਨੂੰ ਉੱਥੋਂ ਆਵਾਜ਼ ਮਾਰੀ, "ਓਏ ਇਕੱਲੇ ਨਾ ਜਾਇਓ।" ਸਾਨੂੰ ਤਾਂ ਆਵਾਜ਼ ਮਾਰੀ ਆ ਕਿ ਤੁਸੀਂ ਇਕੱਲੇ ਨਾ ਘੁੰਮੋ, ਇੱਥੇ ਬਹੁਤ ਨੁਕਸਾਨ ਆ। ਬਾਈ ਤੁਹਾਡਾ, ਸਾਡਾ ਤੁਸੀਂ ਸੋਚਿਆ, ਕਿਉਂਕਿ ਇਹ ਬਾਈ ਹੁਣਾਂ ਨੂੰ ਦੱਸ ਦਈਏ, ਇਹ ਕਹਿੰਦੇ ਕਿ ਸਾਨੂੰ ਉੱਧਰ ਤੇਂਦੂਆ ਮੈਂ ਦੇਖਿਆ ਕੁਝ ਖਾਂਦਾ।
ਚਲੋ।
ਬਿਲਕੁਲ ਸਰ, ਮੈਂ
ਹਾਂਜੀ।
ਤੇ ਇਹ ਭਾਜੀ ਸੱਚ?
ਸੱਚ ਹੀ ਹੈ, ਕੋਈ ਝੂਠ ਨਹੀਂ, ਉਹ ਤਾਂ ਦਿਨ ਨੂੰ ਘੁੰਮਦੇ ਆ।
ਅੱਛਾ ਜੀ।
ਹਾਂਜੀ, ਇਹ ਚੋ ਇੱਕ ਜਨੌੜੀ ਨੂੰ ਉਤਰ ਗਏ, ਉਹ ਚਲ ਗਿਆ ਇੱਕ ਡਨੌਰ ਨੂੰ, ਇੱਕ ਜਨੌੜੀ ਕੇ ਡੈਮ ਕੋਲ ਜਾ ਰਿਹਾ।
ਅੱਛਾ ਜੀ, ਚੱਲ ਚੱਲ ਗੱਲ ਅੱਛਾ ਜੀ।
ਦਿਨ ਨੂੰ ਘੁੰਮਦੇ ਆ, ਹਾਂਜੀ।
ਤੇ ਭਾਜੀ ਜਿਹੜੇ ਹੁਣ ਇਹ ਘਰ ਵਾ, ਇੱਕ ਤਾਂ ਦੋ ਤਿੰਨ ਘਰ ਖਰਾਬ ਹੋ ਗਏ ਆ, ਇੱਕ ਘਰ ਸੋਹਣੇ ਬਣੇ ਹੋ ਡਬਲ ਸਟੋਰੀ।
ਹਾਂਜੀ। ਹਾਂਜੀ।
ਇਹ ਭਾਜੀ 47 ਤੋਂ ਪਹਿਲਾਂ ਦੇ ਘਰ ਵਾ?
ਸਾਹਿਬ ਜੀ, ਸਾਡੇ ਡੈਡੀ ਦਾ ਭਰਾ ਹੈ, ਸਾਡੇ ਤੇ ਚਾਚਾ ਜੀ, ਉਹਨਾਂ ਦਾ ਮਕਾਨ ਆ ਇਹ।
ਇਹ ਤੁਸੀਂ ਵੀ ਗੁੱਜਰ ਬਰਾਦਰੀ ਨੂੰ ਬਿਲੋਂਗ ਕਰਦੇ, ਮੁਸਲਮਾਨ ਭਾਈਚਾਰੇ ਨੂੰ?
ਹਾਂਜੀ।
ਅੱਛਾ ਜੀ।
ਗੁੱਜਰ ਹੀ ਆ ਅਸੀਂ।
ਅੱਛਾ, ਠੀਕ ਆ ਜੀ।
ਹਾਂਜੀ।
ਇਹ ਤੁਸੀਂ ਸ਼ੁਰੂ ਤੋਂ ਇੱਥੇ ਰਹਿੰਦੇ, ਤੁਹਾਡੇ ਬਾਬੇ ਪੜਦਾਦੇ ਜੰਗਲ 'ਚ?
ਸਭ ਉਹ ਸ਼ੁਰੂ ਤੋਂ। ਸਾਡੇ ਇੱਕ ਬਾਬਾ ਆਏ, ਸਾਡੇ ਇੱਕ ਬਾਬੇ ਦੇ ਚਾਰ ਮੁੰਡੇ ਸੀਗੇ।
ਹਾਂਜੀ।
ਸਾਡੇ ਇੱਕ ਡੈਡੀ ਹੁਣੀ ਪਾਰ ਰਹਿੰਦੇ ਸੀ ਉਸ ਪਿੰਡ ਦਾ ਨਾਂ ਘੁੰਗਰਾਲਾ ਤੇ ਇਹਦਾ ਨਾਂ ਬੜੀਆਂ ਵਾਲਾ।
ਜੀ। ਅੱਛਾ ਜੀ।
ਹਾਂਜੀ।
ਤੇ ਫੇਰ ਭਾਜੀ ਜਦੋਂ 47 ਦੀ ਵੰਡ ਹੋਈ ਆ, ਫਿਰ ਤੁਹਾਡੇ ਬਜ਼ੁਰਗ ਚਲ ਗਏ ਸੀਗੇ ਇੱਥੋਂ?
ਹਾਂਜੀ। ਹਾਂਜੀ।
ਅੱਛਾ ਜੀ।
ਹਾਂ, ਉਹ ਜਿਹੜੇ ਸਾਡੇ ਉਹ ਡੈਡੀ ਦਾ ਡੈਡੀ ਸੀਗਾ, ਸਾਡੇ ਪੜਬਾਬਾ ਜੀ, ਉਹ ਸਭ ਚਲੇ ਗਏ ਸੀ ਤੇ ਪਾਕਿਸਤਾਨ ਨੂੰ।
ਹਾਂਜੀ। ਜੀ। ਜੀ।
ਇਹ ਸੱਤਵੀਂ ਪੀੜ੍ਹੀ ਹੈ ਸਾਹਿਬ ਜੀ, ਕੋਈ ਸੱਤਵੀਂ ਅੱਠਵੀਂ ਆ ਇਹ।
ਸੱਤਵੀਂ ਅੱਠਵੀਂ ਪੀੜ੍ਹੀ ਆ।
ਹਾਂਜੀ, ਸੱਤਵੀਂ ਅੱਠਵੀਂ ਪੀੜ੍ਹੀ ਆ।
ਦੋਸਤੋ, ਦੇਖ ਲਓ।
ਇਹ ਸਭ ਪੁਰਾਣੇ ਉਹ ਢਹਿ ਢੂਹ ਗਏ ਸੀਗੇ।
ਇਹ ਵੀ
ਪਰ ਡੰਗਰਾਂ ਨੂੰ ਫਿਰ ਬਣਾਏ ਸੀ ਉਹਨਾਂ ਨੇ।
ਇਹ ਮੁਸਲਮਾਨ ਭਾਈਚਾਰੇ ਦੇ ਘਰ ਵਾ।
ਹਾਂਜੀ।
ਇੱਧਰ ਚੈੱਕ ਕਰਾਓ ਜੀ, ਦੇਖੋ ਪੁਰਾਣੇ ਘਰ ਬਣੇ ਵੇ ਆ ਹਜੇ ਤੱਕ।
ਸਾਡੇ ਹਾਂਜੀ।
ਸਿਸਟਮ ਸਾਰਾ ਹੀ ਪੁਰਾਣਾ ਆ। ਬਿਲਕੁਲ ਹੀ ਬਰਬਾਦ ਹੋ ਚੁੱਕੇ ਆ। ਤੇ ਭਾਜੀ
ਸਾਡੇ ਤੇ ਚਾਚਾ ਜੀ ਸੀਗੇ ਤੇ ਛੋਟੇ।
ਅੱਛਾ ਜੀ।
ਇਹ ਤੇ ਭਾਈ ਵੰਡ ਕੀਤੀ ਹੋਈ ਸੀਗੀ, ਇੱਧਰ ਤੇ ਉਹਨਾਂ ਦੀ ਸੀਗੀ ਪੈਲੀ ਤੇ ਇੱਧਰ ਇੱਧਰ।
ਚੈੱਕ ਕਰੋ ਭਾਜੀ, ਇਹ ਕਿਹਨਾਂ ਦਾ ਘਰ ਸੀਗਾ ਜੀ ਇੱਥੇ?
ਇਹ ਸਭ ਸਾਡੇ ਤੇ ਚਾਚੇ ਦੀ ਤੇ ਕੁੜ ਸੀਗੀ।
ਹਾਂਜੀ?
ਸਾਡੇ ਤੇ ਚਾਚੇ ਦੀ ਕੁੜ ਵੀ ਇੱਥੇ ਉਹ ਡੰਗਰ, ਮੱਝਾਂ।
ਅੱਛਾ ਜੀ।
ਮੁੱਝਾਂ ਬੰਨ੍ਹਦੇ ਹੁੰਦੇ ਸੀ।
ਵਾਹ ਵੀ ਵਾਹ। ਭਾਜੀ, ਕਹਿਣ ਦਾ ਮਤਲਬ ਜੰਗਲ ਦੇ ਵਿੱਚ ਹੀ ਉਸ ਟਾਈਮ ਰਹਿੰਦੇ ਸੀਗੇ?
ਹਾਂਜੀ, ਤੇ ਹਾਂ ਸਾਹਿਬ ਜੀ, ਉਸ ਵੇਲੇ ਕਹਿੰਦੇ ਤੇ ਘੱਟ ਸੀ।
ਉਦੋਂ ਜਾਨਵਰ ਘੱਟ ਸੀ ਭਾਜੀ? ਅੱਛਾ ਜੀ। ਤੇ ਆਜੋ ਭਾਜੀ, ਮਾੜਾ ਜਿਹਾ ਦਿਖਾ ਦਿਓ ਤੁਹਾਨੂੰ।
ਦੇਖ ਲਓ।
ਕਿ ਆ ਤੁਸੀਂ ਦੇਖ ਲਓ ਦੋਸਤੋ, ਸਮਾਨ ਵੀ ਮੈਨੂੰ ਲੱਗਦਾ ਉੱਦੇ ਪਿਆ ਰਹਿ ਗਿਆ ਭਾਜੀ।
ਹਾਂਜੀ।
ਹੈਂ?
ਉਹਦਾ ਲੱਕੜ, ਲੱਕੜ।
ਲੱਕੜ ਪਈ ਰਹਿ ਗਈ, ਦੇਖੋ ਦੋਸਤੋ।
ਖੜਕਾ ਕੋ ਵੱਢ ਗਏ ਤੇ ਗਰਮੀਆਂ ਨੂੰ ਉਹ ਠੰਡੀ।
ਅੱਛਾ ਜੀ।
ਤਾਂ ਸਰਦੀ ਨੂੰ ਉਹ ਗਰਮ।
ਅੱਛਾ ਜੀ।
ਹਾਂਜੀ।
ਭਾਜੀ, ਇਦਾਂ ਲੱਗਦਾ ਜਿਵੇਂ ਜਾਨਵਰ ਬੈਠਦੇ ਹੋਣੇ ਰਾਤ ਇੱਥੇ।
ਹਾਂਜੀ, ਸਭ ਇਦਾਂ ਹੀ ਹੈ, ਫਿਰ ਹੁਣ ਤੇ ਕੋਈ ਰਹਿੰਦਾ ਹੈ ਨਹੀਂ।
ਹਾਂ।
ਤਾਂ
ਚੈੱਕ ਕਰੋ ਜੀ, ਅੰਦਰ ਘਾਹ ਵਿਛਿਆ ਹੋਇਆ, ਜਾਨਵਰਾਂ ਦੇ ਹੱਡ ਪਏ ਹੋਏ ਆ।
ਅੱਛਾ ਜੀ।
ਜਿੱਦਾਂ ਹਨਾ?
ਹੱਡੀ ਹੋਣੀ, ਹਾਂਜੀ।
ਹਨਾ?
ਉਹ ਉਹਦੇ ਜਾਨਵਰ ਕੋਈ ਜੰਗਲੀ।
ਠੀਕ ਆ ਜੀ।
ਚੀਜ਼ ਕੋਈ ਮਰ ਜਾਏ ਤੇ ਖਾਂਦੇ ਰਹਿੰਦੇ ਹੱਡ ਹੁੱਡ।
ਇੱਥੇ ਖਾਂਦੇ ਰਹਿੰਦੇ ਆ।
ਹਾਂਜੀ।
ਤੁਸੀਂ ਤੇਂਦੂਆ ਕਦੋਂ ਦੇਖਿਆ ਸੀ ਭਾਜੀ?
ਸਾਹਿਬ ਜੀ, ਮੈਨੂੰ ਤਾਂ ਕੋਈ 3-4 ਦਿਨ ਹੋਏ ਨੇ, ਮੈਂ ਜਨੌੜੀ ਨੂੰ ਕੋਈ ਜਾਂਦਾ ਸੀ।
ਹਾਂ।
ਉਹ ਅੱਗੇ ਤੇ ਘੁਲਦੇ ਸੀ, ਤਾਂ ਮੈਨੂੰ ਤਾਂ ਟੱਕਰੇ। ਹੁਣ ਤਾਂ ਸਾਹਿਬ ਜੀ ਹੈ ਹੀ ਬੜੇ ਹੋ ਗਏ।
ਤੇਂਦੂਆ ਕਿਹਨਾਂ ਘੁਲਦਾ ਸੀ?
ਸਾਹਿਬ ਜੀ, ਆਪਸ ਵਿੱਚ ਤੇ ਘੁਲਦੇ ਸੀ।
ਦੋ ਜਾਣੇ?
ਹਾਂ।
ਇਹ ਦੋਨੇ ਲੜਦੇ ਪਏ ਸੀਗੇ।
ਤੇ ਚਿਤੜੀ ਹੋਣੀ ਹੈ ਨਾਲੇ, ਕਿਤੇ ਹੇਠ ਤੇ ਲਾਈ ਹੋਵੇ ਤਾਂ ਉਸ ਵੇਲੇ ਘੁਲਦੇ ਹੁੰਦੇ, ਆਪਣਾ ਉਹ ਜ਼ੋਰ ਦੱਸਦਾ।
ਹਾਂ। ਜ਼ੋਰ ਦੱਸਦਾ।
ਮਸਤੇ ਅੱਜ 8-10 ਦਿਨ ਹੋਏ ਤੇ ਸਾਡਾ ਘਰ ਇੱਥੇ ਪਾਰ ਜੀ, ਉੱਥੇ ਆਣਾ, ਉੱਥੇ ਵੀ ਆ ਜਿਓ ਉੱਪਰ।
ਹਾਂ, ਠੀਕ ਹੈ ਜੀ।
ਆ ਜਾਂਦਾ ਮੋਟਰਸਾਈਕਲ ਘਰ।
ਹਾਂਜੀ, ਹਾਂਜੀ।
ਤਾਂ ਉੱਥੇ ਮੈਂ ਇਦਾਂ ਕੋਈ ਸੁੱਤਾ ਪਿਆ ਬਰਾਂਡੇ ਤੇ ਡੰਗਰਾਂ ਦੇ ਕੋਲ ਆ ਗਏ ਤੇ ਬੁੜਕਣ ਲੱਗ ਪਿਆ। ਇਹ ਇਦਾਂ ਬੋਲਦਾ ਜੀ, ਵੀ ਜਾਣੀ ਕਿ ਜਿੱਦਾਂ ਉਹ ਦੁੱਧ 'ਚ ਮਧਾਣੀ ਪਾਈ ਹੁੰਦੀ ਹੈ ਤੇ ਮਾਰਦੇ ਆ।
ਹਾਂਜੀ, ਹਾਂਜੀ, ਹਾਂਜੀ।
ਇਦਾਂ ਬੋਲਦਾ ਇਹ। ਇਹ ਜ਼ੋਰ ਚ ਆਇਆ ਬੋਲਦਾ, ਉਹ ਡਰਾਉਂਦਾ ਬੰਦੇ ਨੂੰ ਵੀ।
ਘੂਰਦਾ ਆ।
ਹਾਂਜੀ, ਘੂਰਦਾ ਆ। ਤੇ ਬੇਟੇ ਨੂੰ ਕਿਹਾ ਵੀ ਇਹ ਤੇ ਬਰਛ। ਹਾਂਜੀ।
ਭਾਜੀ, ਫਿਰ ਤੁਸੀਂ ਭਜਾਇਆ ਕਿੱਦਾਂ ਉਹ?
ਹਾਂਜੀ।
ਤੁਸੀਂ ਭਜਾਇਆ ਕਿੱਦਾਂ ਫਿਰ?
ਸਾਹਿਬ ਜੀ, ਕੋਈ ਲਾਈਟ ਮਾਰ ਕੇ ਤੇ ਲਾਈਟ ਦੀ ਲੋ ਨੂੰ ਇਹ ਦੌੜ ਜਾਂਦਾ ਹੈ, ਅੱਗ ਬਲਦੀ ਹੋਵੇ ਨਾ।
ਹਾਂਜੀ।
ਹਾਂਜੀ।
ਫਿਰ ਭਾਜੀ, ਡਰ ਨਹੀਂ ਲੱਗਦਾ ਇੱਥੇ?
ਹਾਂਜੀ, ਸਭ ਡਰ ਡੁਰ ਉਹਦਾ ਮਾਲਕ ਦਾ ਡਰ ਹੈ, ਹੋਰ ਕਾਹਦਾ ਡਰ ਹੈ?
ਅੱਛਾ ਜੀ।
ਹਾਂਜੀ।
ਮਾਲਕ ਦਾ ਡਰ ਹੈ ਨਾ।
ਹਾਂਜੀ।
ਤੇ ਭਾਜੀ, ਜਿੱਦਾਂ ਆਹ ਤੁਸੀਂ ਵਰਦੀ ਪਾਈ ਵੀ ਆ, ਇਹ ਤੁਹਾਨੂੰ ਕੋਈ ਦੇ ਕੇ ਗਿਆ ਸੀਗਾ ਇਦਾਂ?
ਹਾਂਜੀ। ਹਾਂਜੀ, ਸਭ ਉਹਦਾ ਘਰ ਵਾਲੀ ਦਾ ਹੈ ਤੇ ਮਾਮੇ ਦਾ ਮੁੰਡਾ।
ਅੱਛਾ ਜੀ।
ਮਿਲਟਰੀ 'ਚ ਹੈ।
ਅੱਛਾ ਜੀ।
ਦਿੱਤੀ ਉਹਨਾਂ ਨੇ।
ਅੱਛਾ, ਉਹਨਾਂ ਨੇ ਦਿੱਤੀ ਹੋ ਨਾ।
ਹਾਂਜੀ।
ਇਹ ਗਰਮ ਹੁੰਦੀ ਹੈ ਨਾ ਸਿਆਲ ਦੇ ਵਿੱਚ, ਠੰਡ ਨਹੀਂ ਲੱਗਦੀ ਫਿਰ।
ਹਾਂਜੀ।
ਤੇ ਭਾਜੀ, ਜਿਹੜੇ ਆ ਇੱਧਰ ਘਰ ਵਾ, ਹੁਣ ਆਪਾਂ ਚੱਲਦੇ ਆਂ। ਦੋਸਤੋ, ਬਹੁਤ ਹੈਰਾਨੀ ਵਾਲੀ ਗੱਲ ਆ।
ਹਾਂਜੀ।
ਜਿੱਥੇ ਅਸੀਂ ਚੱਲੇ ਆ ਨਾ ਜੰਗਲ ਦੇ ਵਿੱਚ, ਉਹ ਘਰ ਵਾ ਤੇ ਘਰ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਮੰਜੇ ਤੱਕ ਵੀ ਪਏ ਹੋਏ ਆ। ਆਜੋ ਦੋਸਤੋ, ਚੱਲਦੇ ਆਂ ਅੱਗੇ।
ਅੱਜ ਇਦਾਂ ਹੀ ਸੱਪ ਸੁੱਪ ਵੀ ਟੱਕਰ ਜਾਂਦਾ ਉਦਾਂ ਦਾ।
ਭਾਜੀ, ਕਹਿੰਦੇ ਸਰਾਲਾਂ ਬਹੁਤ ਆ ਇੱਥੇ।
ਹਾਂਜੀ, ਸਾਹਿਬ ਜੀ, ਉਹ ਵੀ ਬਹੁਤ ਆ। ਇਹ ਸਰਦੀ ਦੇ ਟਾਈਮ ਨੂੰ ਜਾਂ ਇਸ ਵੇਲੇ ਜਾਂ ਉਹ ਲੁਕ ਗਈਆਂ ਨਾ।
ਹਾਂਜੀ।
ਹੁਣ ਜਿੱਦਾਂ ਤੇ ਧੁੱਪ ਨਿਕਲਣੀ ਉਸ ਵੇਲੇ ਇਹਨਾਂ ਨੂੰ ਨਿਕਲ ਪੈਣਾ ਗਾ।
ਨਿਕਲ ਪੈਣਾ ਨਾ।
ਹਾਂਜੀ।
ਬਾਹਰ ਨਿਕਲ ਆਉਣਾ। ਦੋਸਤੋ, ਚੈੱਕ ਕਰਿਓ, ਇਹ ਬਾਈ ਹੁਣਾਂ ਨੂੰ ਪੁੱਛਦੇ ਆ ਕਿ ਇਹ ਘਰ ਕਿਹਨਾਂ ਦਾ ਆ। ਕਿਆ ਬਾਤ ਹੈ, ਸਾਡੀ ਆਵਾਜ਼ ਸੁਣ ਕੇ ਭਾਜੀ ਭੱਜੇ ਆਏ। ਭਾਜੀ ਹੁਣਾਂ ਦਾ ਘਰ ਇੱਥੇ ਆ। ਸ਼ੁਕਰੀਆ ਯਾਰ ਭਾਜੀ ਤੁਸੀਂ।
ਇਹ ਫਿਰ ਤੁਸੀਂ ਰਾਖੀ ਕਰਦੇ ਹੋ ਇਹਨਾਂ ਦੀ?
ਹਾਂਜੀ।
ਕਿਆ ਬਾਤ ਹੈ ਭਾਜੀ।
ਇਹ ਸਾਡੇ ਤੇ ਚਾਚਾ ਜੀ ਛੋਟੇ ਸੀਗੇ।
ਅੱਛਾ ਜੀ।
ਚਾਰ ਮੁੰਡੇ ਇਹਨਾਂ ਦੇ, ਇੱਕ ਮਿਲਟਰੀ 'ਚ ਹੈ।
ਅੱਛਾ ਜੀ।
ਉਹ ਚਲੇ ਗਏ ਤੇ ਚੌਂਕੀ ਪਟਿਆੜੀ ਉਹਨਾਂ ਨੇ ਉਹ ਪਾਇਆ ਮਕਾਨ। ਤੇ ਸਾਡੇ ਚਾਚਾ ਜੀ ਦੇ ਛੋਟਿਆਂ ਦਾ ਮਕਾਨ
ਘਰ ਚੈੱਕ ਕਰਿਓ ਇੱਕ ਵਾਰੀ, ਇਹ ਲੋਕੇਸ਼ਨ ਵਾ, ਕਿੱਦਾਂ ਘਰ ਇਹ ਲੋਕੀ ਛੱਡ ਗਏ ਆਪਣਾ, ਕਿਆ ਮਤਲਬ ਬਿਆਨ ਨਹੀਂ ਕਰ ਸਕਦੇ। ਕਿੰਨਾ ਪਰਿਵਾਰ ਭਾਜੀ ਇੱਥੇ ਰਹਿੰਦਾ ਹੋਊਗਾ।
ਹਾਂਜੀ।
ਇਹ ਭਾਜੀ ਕਿਹਨਾਂ ਦੇ ਘਰ ਹੁੰਦੇ ਸੀ ਇਹ?
ਸਭ ਜੀ, ਇਹ ਸਾਡੇ ਤੇ ਚਾਚਾ ਜੀ ਸੀਗੇ ਛੋਟੇ।
47 ਤੋਂ ਪਹਿਲਾਂ ਕਿ ਬਾਅਦ 'ਚ?
47 ਦੇ ਸਾਹਿਬ ਜੀ ਬਾਅਦ 'ਚ।
ਬਾਅਦ 'ਚ।
ਹਾਂਜੀ।
ਅੱਛਾ ਜੀ।
ਤੇ ਡੈਡੀ ਹੁਣੀ ਤਾਂ 70-80 ਸਾਲ ਦੇ ਹੋ ਗਏ, ਤਾਂ ਖਤਮ ਹੋ ਗਏ ਅੱਜ ਤੋਂ ਕੋਈ 4-5 ਸਾਲ ਪਹਿਲੋਂ।
ਅੱਛਾ ਜੀ।
ਸਾਰਿਆਂ ਤੋਂ ਵੱਡਾ ਉਹ ਵੀ ਤੇ ਪਟਿਆੜੀ ਹੈ, ਚਾਰ ਪੰਜ ਲੜਕੇ ਉਹਨਾਂ ਦੇ, ਇੱਕ ਚੰਡੀਗੜ੍ਹ ਰਹਿੰਦਾ ਆ, ਉਹ ਉਹਨਾਂ ਦਾ ਮਕਾਨ ਹੈ, ਉਹ ਹਵੇਲੀ ਕੋ ਢਹਿ ਗਈ ਹੈ।
ਹਾਂ।
ਉਦੋਂ ਤੇ ਛੋਟਾ ਸਾਡਾ ਉਹ ਇੱਕ ਬਾਪ ਸੀਗਾ, ਉਹ ਰਹਿੰਦਾ ਸੀ ਪਾਰ, ਉਹ ਤੋਂ ਪਾਰ ਜਿੱਥੋਂ ਤੋਂ ਸਾਡੇ ਤੇ ਭਾਈ ਜੀ, ਉਹ ਤਾਂ ਤੁਹਾਨੂੰ ਇਹ ਤਾਂ ਉਹਨਾਂ ਨੂੰ ਉਹ।
ਅੱਛਾ ਜੀ, ਇੱਦਾਂ ਆ।
ਹਾਂਜੀ।
ਇਹ ਭਾਜੀ ਦੇਖੋ, ਮੈਂ ਕਹੂੰਗਾ ਪੁਰਾਣੀਆਂ ਚੀਜ਼ਾਂ ਹਜੇ ਤੱਕ ਵੀ ਬਣਾਈਆਂ ਹੋਣੀਆਂ।
ਸਭ ਬਣੀਆਂ।
ਮਤਲਬ ਕੁੰਡੇ ਹਨਾ ਉਦੋਂ ਹੀ ਪੁਰਾਣੇ ਬਣੇ ਹੋਏ ਆ।
ਇਹ ਤਾਂ ਹਾਲ ਦਾ ਇੱਕ ਪਲਾਟ ਸੀਗਾ ਅਤਵਾਰਾ, ਪਰ ਉਹ ਜਿਹੜਾ ਪਾਰ ਜੰਗਲ ਦੀਂਹਦਾ ਆ।
ਹਾਂਜੀ।
ਇਹ ਸਭ ਸਾਡਾ ਹੀ ਆ।
ਅੱਛਾ ਜੀ, ਇਹ ਭਾਜੀ ਡਬਲ ਸਟੋਰੀ ਘਰ ਸੀ ਹਨਾ?
ਹਾਂਜੀ। ਇਹ ਸਰ ਡਬਲ ਸਟੋਰੀ ਤੇ ਕੀਤੀ ਸੀਗੀ, ਹਾਂਜੀ।
ਠੀਕ ਆ ਜੀ।
ਹਾਂਜੀ।
ਉੱਪਰ ਵੀ ਮੈਨੂੰ ਲੱਗਦਾ ਸ਼ਾਇਦ ਘਰ।
ਇਹਦਾ ਜਿਹੜਾ ਬਗੈਰ ਉਹ ਰਹਿਣ ਤੋਂ ਖਰਾਬ ਹੋਏ ਨੇ ਮਕਾਨ ਤਾਂ ਬੜੇ ਹਾਲੇ ਸੀ।
ਦੋਸਤੋ, ਦੂਜੇ ਪਾਸੇ ਜਾਣਾ ਆ ਆਪਾਂ।
ਹਾਂਜੀ।
ਤੇ ਤੁਹਾਨੂੰ ਦਿਖਾਉਂਦੇ ਆ ਜਾ ਕੇ ਕਿ ਕਿੱਦਾਂ ਕਿੱਧਰੋਂ ਰਸਤਾ ਆ। ਚਲੋ ਭਾਜੀ। ਦੋਸਤੋ, ਦੂਜੇ ਪਾਸੇ ਚੱਲੇ ਆ, ਦੂਸਰੇ ਘਰ ਚੱਲੇ ਆ।
ਹਾਂਜੀ, ਆ ਸਭ ਜੀ ਇੱਥੋਂ ਲੈ ਗਏ ਤਾਂ ਕੋਈ 2 ਮੀਲ ਥੱਲੇ ਤੇ ਬੋੜੀ ਆ।
ਤੇ ਤੁਸੀਂ ਅੱਛਾ ਜੀ।
ਉਹਦੇ ਤੇ ਬੋੜੀ ਤੋਂ ਪਾਣੀ ਲਿਆ ਕੇ ਤੇ ਇੱਥੇ ਪੀਂਦੇ ਸੀ।
ਅੱਛਾ, ਇੱਥੇ ਪੀਂਦੇ ਸੀ, ਮਤਲਬ ਪਾਣੀ ਆਪਣੇ ਆਪ ਨਿਕਲਦਾ ਸੀ, ਹਨਾ?
ਹਾਂਜੀ, ਇਹ ਸਭ ਜਿਹੜਾ ਚੋ ਚੋ ਆ ਤਵਾਰਾ ਵਿੱਚ ਤੇ ਜਾ ਰਿਹਾ।
ਦੇਖੋ ਭਾਜੀ ਨੂੰ ਕਿੰਨੀ ਨੌਲੇਜ ਹੈ ਯਾਰ ਕਿ ਸਾਰਾ ਕੱਲਾ ਕੱਲਾ ਜੰਗਲ ਦਾ ਪਤਾ। ਚੁਗਾਠੀਆਂ ਹਜੇ ਤੱਕ ਵੀ ਕਾਲੀਆਂ ਪਈਆਂ, ਮੈਂ ਕਹੂੰਗਾ ਦਿਖਾਇਓ ਮਾੜਾ ਜਿਹਾ।
ਹਾਂਜੀ, ਇੱਦਾਂ ਹੀ।
ਬੁਰਾ ਹਾਲ ਹੋਇਆ ਪਿਆ ਭਾਜੀ, ਹਨਾ?
ਹਾਂਜੀ।
ਬਸਦੇ ਘਰਾਂ 'ਚ ਹੀ ਰੌਣਕਾਂ ਆ ਭਾਜੀ।
ਸਭ ਬਸਦੇ ਆ ਜੀ। ਇੱਕ ਨੰਬਰ ਤੇ ਚਾਚੇ ਦਾ ਨਾਂ ਨਸੀਬਦੀਨ ਹੈ ਜੀ।
ਹਾਂਜੀ।
ਉਹ ਚਲ ਗਿਆ ਵੇਚ ਕੇ ਤੇ ਪਟਿਆੜੀ ਨੂੰ।
ਅੱਛਾ ਜੀ।
ਹਾਂਜੀ। ਹੁਣ ਉਹ ਸਭ ਬ੍ਰਿਗੇਡੀਅਰ
ਭਾਜੀ, ਲੋਕੀ ਕਹਿੰਦੇ ਹੋਣਗੇ ਸਾਨੂੰ ਦੇ ਦਿਓ, ਵੇਚ ਦਿਓ, ਕਈ ਬਾਹਰੋਂ ਲੋਕੀ ਆਉਂਦੇ ਆ ਨਾ।
ਉਹ ਸਭ ਤਾਂ ਇੱਦਾਂ ਹੀ ਕਹਿੰਦੇ ਆ।
ਅੱਛਾ ਜੀ।
ਉਹ ਇੱਥੇ ਬਹੁਤ ਹੀ ਆਏ ਤਾਂ ਉਹਨਾਂ ਨਾਲ ਇੱਕ ਵਾਰ ਦੇਖ ਕੇ ਮੁੜ ਕੇ ਨਹੀਂ ਆਉਣਾ।
ਹਾਂ।
ਇਹ ਤਾਂ ਫਿਰ ਉਹਨਾਂ ਨੂੰ ਉਹ ਕੋਰਟ ਦਾ ਠੇਕੇਦਾਰ ਸੀ।
ਅੱਛਾ ਜੀ।
ਤੇ ਕਮਲਜੀਤ।
ਹਾਂਜੀ।
ਉਹਨੂੰ ਫਿਰ ਕੋਈ ਬ੍ਰਿਗੇਡੀਅਰ ਸਾਹਿਬ ਸੀਗਾ, ਉਹਦੇ ਨਾਲ ਹੋ ਗਿਆ ਸੌਦਾ ਉਹਨਾਂ ਦਾ।
ਅੱਛਾ ਜੀ।
ਤੇ ਫਿਰ ਦਵਾਤੀ।
ਇਹ ਭਾਜੀ ਕੀ ਲਿਖਿਆ ਆ? ਨਵਾਸਰਦੀਨ?
ਹਾਂਜੀ।
ਇਹ ਕੌਣ ਸੀ ਭਾਜੀ?
ਸਭ ਜੀ ਇਹ ਸਾਡੇ ਇਹ ਚਾਚਾ ਜੀ।
ਤੁਹਾਡੇ?
ਹਾਂਜੀ, ਹੈਗੇ ਤੇ ਬਜ਼ੁਰਗ ਜੀ ਉਹ।
ਹੈਗੇ ਆ।
ਫਟ ਗਈ ਇਹਦੀ।
ਕਿਆ ਬਾਤ ਹੈ।
ਭਾਜੀ, ਤਜੋਰੀਆਂ ਵੀ ਇੱਦਾਂ ਹੀ ਪਈਆਂ ਯਾਰ ਇੱਥੇ।
ਹਾਂਜੀ।
ਹੈਂ?
ਇਹ ਸਭ ਉਸ ਵੇਲੇ ਕਿ ਟੈਂਚੀਆਂ ਹੈ ਨਹੀਂ ਹੁੰਦੀਆਂ ਸੀਗੀਆਂ।
ਹਾਂ।
ਤਾਂ ਸਾਡੀਆਂ ਉਹ ਜਿਹੜੀਆਂ ਮਾਈਆਂ ਸੀ ਸਿਆਣੀਆਂ, ਉਹਨਾਂ ਨੇ ਉਹ ਮਿੱਟੀ ਦੀਆਂ ਬਣਾ ਕੇ ਤਾਂ
ਭਾਜੀ, ਦੇਖੋ, ਚੀਜ਼ਾਂ ਦੇਖੀਆਂ ਜੀ ਕਦੀ?
ਕਿਆ ਬਾਤ ਹੈ ਸਰ!
ਹੈਂ?
ਕਮਾਲ ਹੈ ਜੀ।
ਤੇ ਪਾਉਣ ਵਾਸਤੇ ਉਹ ਸਭ ਬਣਾਈਆਂ।
ਇਹ ਕਣਕ ਪਾਉਣ ਵਾਸਤੇ ਜੀ?
ਹਾਂਜੀ, ਤੇ ਕਣਕ ਮੱਕੀ।
ਕਣਕ ਮੱਕੀ।
ਹਾਂਜੀ।
ਕਿਆ ਬਾਤ ਹੈ ਭਾਜੀ, ਇਹ ਲੋਕੀ ਇਹ ਚੀਜ਼ਾਂ ਬਹੁਤ ਚਾਹੁੰਦੇ ਆ।
ਹਾਂਜੀ।
ਦੇਖੋ, ਹੁਣ ਤਾਂ ਲੋਹੇ ਦੇ ਡਰੰਮ ਚੱਲ ਪਏ ਆ।
ਹਾਂਜੀ।
ਪਰ ਉਸ ਸਮੇਂ ਕੀ ਕੁਛ ਹੁੰਦਾ ਸੀਗਾ।
ਹਾਂਜੀ।
ਅੱਛਾ, ਇਹ ਖਰਾਬ ਹੋ ਗਿਆ ਨਾ ਭਾਜੀ ਘਰ?
ਸਰ ਦੇਖੋ ਵੀ ਹਾਂਜੀ, ਇਹ ਬਜ਼ੁਰਗਾਂ ਨੇ ਚੋਆਂ ਤੋਂ ਪੱਥਰ ਲਿਆ ਕੇ ਤੇ ਕਿੰਨੀ ਹਾਈਟ ਆ ਮਕਾਨ ਦੀ।
ਬਿਲਕੁਲ ਭਾਜੀ।
ਤੇ ਪਾਏ ਹੋਏ ਉਹਨਾਂ ਨੇ।
ਪਾਏ ਹੋਏ ਆ।
ਹਾਂਜੀ।
ਉਹ ਬਜ਼ੁਰਗ ਵੀ ਯਾਦ ਕਰਦੇ ਹੋਣਗੇ ਨਾ?
ਹਾਂਜੀ।
ਰੋਂਦੇ ਹੋਣਗੇ ਵਿਚਾਰੇ।
ਸਭ ਰੋਣਾ ਹੀ ਆ ਉਹਨਾਂ ਨੇ ਤਾਂ।
ਕਿਆ ਕੁਛ ਰਹਿ ਗਿਆ ਭਾਜੀ। ਇਹ ਕਿੰਨੇ ਕੁ ਸਾਲ ਹੋ ਗਏ ਹੋਣਗੇ ਇਹਨੂੰ ਲਿੱਪੇ ਨੂੰ, ਜਿੱਦਾਂ ਲਿੱਪਿਆ ਆ ਇਹ?
ਸਾਹਿਬ ਜੀ, ਇਹਨੂੰ ਕੋਈ 30 ਕੁ 40 ਕੁ ਸਾਲ ਹੋ ਗਏ ਅਗਲੇ ਲਿੱਪੇ ਨੂੰ।
ਵਾਕਈ ਭਾਜੀ ਯਾਰ।
ਹਾਂਜੀ, ਤੇ ਲੱਗਦਾ ਏਦਾਂ ਹੀ ਆ ਵੀ।
ਲੱਗਦਾ ਏਦਾਂ ਜਿੱਦਾਂ ਹਜੇ ਤੱਕ ਮਹੀਨਾ ਹੋਇਆ ਹੁੰਦਾ ਨਾ।
ਹਾਂਜੀ।
ਕਿੰਨੀ ਸਾਫ਼ ਸਫਾਈ ਆ ਬਾਈ ਜੀ।
ਇਹ ਤਾਂ ਖਰਾਬ ਹੋ ਗਿਆ, ਨਹੀਂ ਤਾਂ ਕਰਨੇ ਸੀ ਤੇ ਸੱਟ ਉਹਨਾਂ ਨੇ ਇਹ।
ਅੱਛਾ ਜੀ।
ਹਾਂਜੀ।
ਭਾਜੀ, ਉਦਾਂ ਹੀ ਆਹ ਪਏ ਆ।
ਹਾਂਜੀ, ਇਹ ਤੇ ਘੜੇ ਵੀ।
ਘੜੇ ਪਏ ਆ, ਦੇਖੋ ਉਦਾਂ ਸਮਾਨ ਆ। ਇਹਨਾਂ 'ਚ ਚਟਨੀ ਕੁੱਟਦੇ ਹੁੰਦੇ ਸੀਗੇ।
ਹਾਂਜੀ, ਏਦਾਂ ਹੀ, ਏਦਾਂ ਹੀ।
ਹੈਂ?
ਹਾਂਜੀ।
ਚਟਨੀ ਕੁੱਟ, ਕਹਿੰਦੇ ਚੱਠੂ ਦੀ ਜਿਹੜੀ ਚਟਨੀ ਬਹੁਤ ਸਵਾਦ ਹੁੰਦੀ ਸੀਗੀ।
ਸਵਾਦ ਹੁੰਦੀ ਸੀ।
ਅੱਗੇ ਲੋਕੀ ਜਿਹਨੇ ਤੁੜਕਾ, ਅਸੀਂ ਅੱਜ ਕੱਲ੍ਹ ਤਾਂ ਮਿਕਸੀਆਂ ਆ ਗਈਆਂ ਨਾ।
ਹਾਂਜੀ।
ਇਹਨਾਂ ਕੁੱਟਦੇ ਹੁੰਦੇ ਸੀ ਤੁੜਕੇ ਨੂੰ।
ਘੋਟ ਕੇ ਬਣਾਉਂਦੇ ਹੁੰਦੇ ਸੀ।
ਮਿਰਚਾਂ, ਅਦਰਕ, ਲਸਣ, ਇਹਦੇ ਵਿੱਚ ਕਰਦੇ ਹੁੰਦੇ ਸੀਗੇ।
ਹਾਂਜੀ। ਇਹਦੇ ਵਿੱਚ ਕਰਦੇ ਹੁੰਦੇ ਸੀ।
ਕਿਆ ਕੁਛ ਰਹਿ ਗਿਆ ਭਾਜੀ। ਇਹ ਉਹ ਚੀਜ਼ ਵਾ ਜਿਹਦੇ ਵਿੱਚ ਕੋਲੇ ਪਾ ਕੇ ਦੁੱਧ ਵਾ ਸਵੇਰੇ ਰਿੜਕਣਾ।
ਹਾਂਜੀ, ਹਾਂਜੀ। ਸਹੀ ਗੱਲ ਹੈ।
ਤੇ ਰਾਤ ਨੂੰ ਅੱਗ 'ਚ ਰੱਖ ਦੇਣਾ।
ਏਦਾਂ ਹੀ ਹੈ।
ਅਸੀਂ ਦੇਖਿਆ ਬਚਪਨ ਭਾਜੀ, ਸਾਡੀ ਨਾਨੀ ਕਰਦੀ ਹੁੰਦੀ ਸੀਗੀ।
ਏਦਾਂ ਹੀ, ਏਦਾਂ ਹੀ।
ਇਹਦੇ ਵਿੱਚ ਮੁੜ ਕੇ ਕੋਲੇ ਪਾ ਕੇ ਅੱਗ ਬਾਲ ਦੇਣੀ, ਪਾਥੀਆਂ ਰੱਖ ਦੇਣੀਆਂ।
ਹਾਂਜੀ, ਏਦਾਂ ਹੀ।
ਹਨਾ? ਇਹ ਹੁਣ ਰੁਲਦੇ ਪਏ ਆ। ਸੱਭਿਆਚਾਰ ਦੀ ਇਹੀ ਤਹੀ ਫਿਰ ਗਈ ਆ।
ਹਾਂਜੀ।
ਕਿ ਮਤਲਬ ਲੋਕੀ ਇਸ ਚੀਜ਼ ਤੋਂ ਦੂਰ ਹੀ ਹੋ ਗਏ।
ਹਾਂਜੀ।
ਅਤਵਾਰਾ ਪੁਰਚਾ।
ਹਾਂਜੀ, ਉਹ ਜਿੱਥੇ ਪਹਾੜੀ ਦੇ ਕੋਲ।
ਉਹ ਟੱਪਾ ਆ।
ਹਾਂਜੀ, ਇੱਥੋਂ ਕੋ ਸਿੱਧੀ ਚਲੀ ਗਈ, ਸਿੱਧੀ ਉੱਥੇ ਬੁਰਜੜੀ ਹੁੰਦੀ ਆ।
ਹਾਂਜੀ।
ਬੁਰਜੜੀ ਦੇ ਉੱਤੇ ਅਤਵਾਰਾ ਪੁਰ ਵਾ।
ਹਾਂਜੀ।
ਤਾਂ ਉਹ ਜਿੱਥੋਂ ਤੁਸੀਂ ਬਾਜ ਮਾਰੀ, ਉਹ ਜਨੌੜੀ ਆ।
ਅੱਛਾ ਜੀ।
ਹਾਂਜੀ, ਕੋਈ ਨਹੀਂ, ਖੋਲ੍ਹ ਕੇ ਦੱਸ।
ਭਾਜੀ, ਉਦਾਂ ਦੇਖੋ।
ਰਸੋਈ ਆ ਸਾਡੀ।
ਕਿੰਨੀ ਹੈਰਾਨੀ ਵਾਲੀ ਗੱਲ ਆ। ਭਾਜੀ, ਕਿੰਨੇ ਸਾਲ ਹੋ ਗਏ ਘਰ ਬੰਦ ਨੂੰ ਇਹਨੂੰ?
ਸਾਹਿਬ ਜੀ, ਇਹਨੂੰ ਨਾ ਅਜੇ ਕੋਈ 2-3 ਸਾਲ ਹੀ ਹੋਏ, ਮੈਂ ਆਂਦਾ ਏ।
ਅੱਛਾ ਜੀ।
ਆਂਦਾ ਵਾ ਹੁਣ ਜਾ ਕੇ ਉਹ ਚੱਕਰ ਮਾਰ ਕੇ ਚਲੇ ਜਾਣਾ।
ਅੱਛਾ ਜੀ।
ਸਾਹਿਬ ਜੀ ਤੇ ਕਹਿੰਦੇ ਵੀ ਇੱਥੇ ਰਹਿ ਲਓ ਤੁਸੀਂ।
ਮੈਂ ਕਿਹਾ ਚੁੱਲ੍ਹਾ ਭਾਜੀ।
ਹਾਂਜੀ।
ਹਨਾ, ਅੱਜ ਵੇਟ ਕਰ ਰਿਹਾ ਚੁੱਲ੍ਹਾ ਵਿਚਾਰਾ ਕਿ ਮੈਨੂੰ ਕੋਈ ਆ ਕੇ ਵਰਤੇ।
ਵਰਤੇ।
ਹਨਾ, ਪਰ ਆਉਣਾ ਕਹਿੰਦਾ ਜੰਗਲ ਦੇ ਵਿੱਚ ਭਾਜੀ, ਖਤਰਨਾਕ ਜੰਗਲ ਵਾ।
ਹਾਂ, ਸਭ ਕਹਿੰਦੇ ਏਦਾਂ ਹੀ ਆ।
ਹਨਾ ਜੀ?
ਹਾਂਜੀ। ਹਾਂ, ਇਹ ਡਬਲ ਸਟੋਰੀ ਆ ਵੀ, ਹਾਂਜੀ।
ਅੱਛਾ ਜੀ, ਅੱਛਾ।
ਹਾਂਜੀ।
ਕਿਆ ਬਾਤ ਹੈ।
ਇਹ ਵੀ ਕਮਰੇ ਹੀ ਆ।
ਦੋਸਤੋ, ਆਹ ਚੈੱਕ ਕਰੋ ਕਮਰੇ।
ਸਾਡੇ ਤੇ ਚਾਚੇ ਜੀ ਦਾ ਮੁੰਡਾ।
ਹਾਂਜੀ।
ਉਹ ਤੇ ਪਟਿਆਲੇ ਲੱਗਿਆ, ਮਾਸਟਰ ਕਾ ਲੱਗਿਆ।
ਅੱਛਾ ਜੀ।
ਇਹ ਉਹਨਾਂ ਦਾ ਕਮਰਾ ਸੀਗਾ।
ਇਹ ਉਹਨਾਂ ਦਾ ਕਮਰਾ ਕਿੰਨਾ ਸੋਹਣਾ ਭਾਜੀ ਰੱਖਿਆ ਹੋਇਆ ਨਾ।
ਹਾਂਜੀ।
ਬਾਲੇ ਪਏ ਵੇ ਹੋਏ ਆ।
ਹਾਂਜੀ।
ਦੋਸਤੋ, ਇਹ ਵੱਸਦੇ ਘਰਾਂ ਦੀਆਂ ਗੱਲਾਂ ਆ, ਜਦੋਂ ਘਰ ਵੱਸਦੇ ਹੋਣਗੇ ਕਿੰਨਾ ਸੋਹਣਾ ਹੁੰਦਾ ਹੋਣਾ ਇਹ ਘਰ।
ਹਾਂਜੀ।
ਮੈਂ ਕਹਿੰਦਾ ਕਮਾਲ ਹੀ ਆ ਭਾਜੀ, ਆ ਜਾਓ। ਠੀਕ ਆ ਭਾਜੀ, ਠੀਕ ਆ ਜੀ।
ਕੱਟ ਲੈਂਦੇ ਆ ਉਹ 2-4 ਸਾਲ।
ਚਲੋ ਦੋਸਤੋ, ਇਹ ਤੁਸੀਂ ਦੇਖ ਲਓ ਕਿੰਨੇ ਸੋਹਣੇ ਘਰ ਵਾ।
ਹਾਂਜੀ।
ਤੇ ਬਣੇ ਰਹੋ ਨਾਲ, ਮਿਲਦੇ ਆਂ ਅੱਗੇ ਜਾ ਕੇ। ਸਾਹਮਣੇ ਵੀ ਦੋਸਤੋ ਘਰ ਮਿਲਿਆ ਇੱਕ, ਤੇ ਉਹ ਵੀ ਖਾਲੀ ਪਿਆ ਆ। ਇਹ ਦੂਸਰੇ ਘਰ ਸੀਗੇ ਜਿਹੜੇ ਖਾਲੀ ਪਏ ਆ, ਤੇ ਇਹ ਘਰ ਆ ਜੰਗਲਾਂ 'ਚ। ਕੋਈ ਵਾਲੀ ਵਾਰਸ ਤਾਂ ਹੋਊਗਾ ਇਹਨਾਂ ਦਾ, ਇਹ ਘਰਾਂ ਦਾ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਇਹ ਰਸਤਿਆਂ ਤੇ ਜਾਣਾ ਸੌਖਾ ਨਹੀਂ ਹੈਗਾ।